ਲਓ ਜੀ, ਸਿੱਧਵਾਂ ਬੇਟ ਦੇ ਨੇੜੇ ਪਹੁੰਚ ਚੁੱਕੇ ਆ ਦਰਿਆ ਦੇ ਅਸੀਂ। ਆਹ ਦੇਖ ਲਓ ਪਾਣੀ ਦਾ ਹਾਲ ਕੀ ਹੋਇਆ ਪਿਆ, ਸਾਰੀਆਂ ਫਸਲਾਂ ਜਿਹੜੀਆਂ ਡੁੱਬੀਆਂ ਪਈਆਂ। ਅੱਗੇ ਜਾ ਕੇ ਦੇਖਣਾ, ਉਹ ਦੂਰ ਤੱਕ ਦੀਂਦਾ ਇਹ ਪਾਣੀ ਭਰਾ ਕੇ ਦੇਖੋ ਪਾਣੀ ਉਹ ਦੀਂਦਾ ਦੂਰ ਤੋਂ ਆਪਣਾ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਸਿੱਧਵਾਂ ਬੇਟ ਦੇ ਏਰੀਏ ਦੇ ਵਿੱਚ, ਸਤਲੁਜ ਦਰਿਆ ਦੇ ਉੱਪਰ। ਹਾਂ, ਤੇ ਪਾਣੀ ਦਾ ਦੇਖ ਲਓ ਵਹਾਅ, ਦੇਖ ਲਓ ਵੀ ਕਿੰਨਾ ਤੇਜ਼ ਆ। ਬਾਈ ਚਾਰ ਜਿਹੜੇ ਪਿੰਡ ਤੋਂ ਬੰਦੇ ਹੈਗੇ ਆ, ਉਹ ਉਹਨਾਂ ਨਾਲ ਗੱਲਬਾਤ ਕਰਦੇ ਆ ਇਹ ਪਾਣੀ ਜਿਹੜਾ ਕੱਲ੍ਹ ਤੋਂ ਵਧਿਆ, ਘਟਿਆ ਜਾਂ ਕਿੰਨਾ ਗੱਲਬਾਤ ਆ, ਇਹਦਾ ਬਚਾਓ ਕਾਰਜ ਆ। ਇੱਥੇ ਲੋਕ ਜਿਹੜੇ ਪਹੁੰਚੇ ਆ, ਉਹ ਤੇ ਆਮ ਲੋਕ ਵੀ ਪਹੁੰਚ ਰਹੇ ਆ ਕਿ ਜਾਂ ਬਚਾਓ ਵਾਸਤੇ ਕੋਈ ਸਰਕਾਰ ਵੱਲੋਂ ਕੋਈ ਨੁਮਾਇੰਦਾ ਆਇਆ, ਉਹ ਵੀ ਪੁੱਛਦੇ ਆ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਆਪਣਾ ਪਹਿਲਾਂ ਤਾਂ ਨਾਂ ਦੱਸ ਦਿਓ, ਕੀ ਨਾਂ ਜੀ?
ਹਾਂਜੀ, ਮੇਰਾ ਨਾਂ ਰਣਜੀਤ ਹੈ ਜੀ।
ਉੱਧਰ ਖੜਾਂਗੇ।
ਕਿਹੜੇ ਪਿੰਡ ਤੋਂ ਜੀ ਤੁਸੀਂ?
ਸ਼ੈਦਪੁਰ ਜੀ, ਨਿੰਗਾਂ ਦਾ ਡੇਰਾ।
ਕਿਹੜੇ ਤੋਂ ਜੀ?
ਸ਼ੈਦਪੁਰ।
ਇਹ ਆ ਜਿਹੜਾ ਪਾਣੀ ਦਾ ਵਹਾਅ ਚੱਲ ਰਿਹਾ ਅੱਜ ਬਹੁਤ ਤੇਜ਼ ਆ, ਇਹ ਇਹਦਾ ਕੀ ਇਹਦਾ ਚਾਰਜ ਪਤਾ ਲੱਗਿਆ ਤੁਹਾਨੂੰ ਵੀ ਇਹ ਕੱਲ੍ਹ ਤੋਂ ਵੱਧ ਰਿਹਾ ਜਾਂ ਘਟ ਰਿਹਾ, ਕੁਛ ਕਿਵੇਂ ਆ?
ਪਾਣੀ ਜੀ ਕੱਲ੍ਹ ਤੋਂ ਵੱਧ ਰਿਹਾ ਜੀ ਬਹੁਤ ਜ਼ਿਆਦਾ। ਸਾਨੂੰ ਡਰ ਹੈ ਬਹੁਤ ਆਪਦੇ ਪਿੰਡਾਂ ਦਾ ਪਿਆ। ਹਾਂ, ਨੁਕਸਾਨ ਸਾਡੇ ਬਹੁਤ ਹੋ ਗਿਆ ਜੀ।
ਨੁਕਸਾਨ ਕਿੰਨਾ ਕੁ ਹੋਇਆ?
ਬੋਲਰ ਸਾਰੇ ਰੁੜ ਗਿਆ ਸਾਡੇ, ਬਹੁਤ ਨੁਕਸਾਨ ਹੋ ਗਿਆ ਸਾਨੂੰ।
ਜਾਨੀ ਮਾਲੀ ਜਿਹੜਾ ਨੁਕਸਾਨ ਆ ਉਹ ਕਿੰਨਾ ਕੁ ਆ ਜੀ?
ਹਾਂ, ਬਹੁਤ ਨੁਕਸਾਨ ਹੋ ਗਿਆ ਜੀ ਸਾਡੇ, ਰੁੜ ਗਏ ਸਾਰੇ, ਰੁੜ ਗਏ।
ਤੇ ਘਰਾਂ ਘਰਾਂ ਦਾ ਘਰਾਂ ਦਾ ਬਚਾਅ ਹੋਇਆ?
ਘਰਾਂ ਦੇ ਵਿੱਚ ਵੀ ਪਾਣੀ ਪੈ ਗਿਆ, ਪੈਣਾ ਸ਼ੁਰੂ ਹੋ ਗਿਆ ਜੀ ਪਾਣੀ।
ਇੱਥੋਂ ਇਸ ਟਾਈਮ ਆ ਜਿਹੜਾ ਪੁਲ ਤੇ ਖੜੇ ਆ ਆਪਾਂ, ਇੱਥੋਂ ਆਪਣੇ ਤੁਹਾਡੇ ਜਿਹੜੇ ਪਿੰਡ ਆ, ਘਰ ਆ, ਕਿੰਨੀ ਕੁ ਦੂਰ ਆ?
ਹਾਂਜੀ, ਘਰ ਨਾਲ ਹੀ ਆ ਜੀ ਸਾਡੇ, ਪੁਲ ਦੇ ਪੁਲ ਦੇ ਨਾਲ ਹੀ ਆ ਜੀ ਜਮਾਂ, ਸ਼ੈਦਪੁਰ ਪਿੰਡ ਨਿੱਕਿਆਂ ਦਾ ਡੇਰਾ।
ਨੇੜੇ ਹੀ ਆ। ਅੱਛਾ ਜੀ, ਉਹ ਪਿੰਡ ਆ ਆਪਣਾ ਨਿੰਗਾ ਦਾ ਡੇਰਾ।
ਹਾਂਜੀ, ਹਾਂ ਹਾਂ, ਸਾਡੇ ਪਾਣੀ ਪੈਣ ਵਾਲਾ ਹੋ ਗਿਆ ਸ਼ੁਰੂ, ਸਾਨੂੰ ਬਹੁਤ ਡਰ ਹੈ ਜੀ।
ਕੀ ਸਾਰ ਲੱਗਦੇ ਆ ਵੀ ਪਾਣੀ ਹੋਰ ਆ ਸਕਦਾ ਵੱਧ?
ਹਾਂਜੀ, ਪਾਣੀ ਜੀ ਹੋਰ ਆ ਸਕਦਾ ਜੀ, ਇੱਥੇ ਆ ਸਕਦਾ ਵਾ।
ਹੋਰ ਪਾਣੀ ਵੱਧ ਆ ਸਕਦਾ ਕਿ ਜਾਂ ਘਟ ਸਕਦਾ? ਕੋਈ ਸਰਕਾਰ ਇਹਨੂੰ ਜਾਂ ਕਿਸੇ ਬੰਨਿਓ ਕੋਈ ਹੋਰ ਇਹਦੀ ਚੇਤਾਵਨੀ ਆਈ ਆ?
ਨਹੀਂ, ਕੋਈ ਨਹੀਂ ਆਈ ਕੋਈ, ਅਜੇ ਕੋਈ ਨਹੀਂ ਆ ਗਿਆ ਨਾ, ਕੋਈ ਪਹੁੰਚਿਆ ਨਹੀਂ ਕੋਈ,
ਤੇ ਕੋਈ ਪਹੁੰਚਿਆ ਜੀ ਇੱਥੇ? ਕੋਈ ਖਬਰਸਾਰ ਲੈਣ ਪਹੁੰਚਿਆ ਕੋਈ?
ਕੋਈ ਖਬਰ ਲੈਣ ਕੋਈ ਸਰਕਾਰੀ ਨੁਮਾਇੰਦਾ ਆਇਆ ਇੱਥੇ ਕੋਈ ਜੀ?
ਨਾ ਆਇਆ ਨਹੀਂ ਕੋਈ ਵੀ, ਨਾ ਕੋਈ ਨਹੀਂ ਅਜੇ ਆਇਆ,
ਸਰਕਾਰ ਨੇ ਕੋਈ ਨਹੀਂ ਆਇਆ? ਜਿਹੜੇ ਪਿੰਡਾਂ ਦੀ ਪੰਜਾਬ 'ਚ ਲੋਕੀ ਮਦਦ ਕਰ ਰਹੇ ਆ ਉਹ
ਖੜ ਜਾਓ ਅੰਕਲ, ਖੜ ਜਾਓ ਨਾਲ ਉੱਧਰ ਜਾ ਕੇ।
ਨਾ ਉਹ ਵੀ ਕੋਈ ਨਹੀਂ ਆਇਆ ਕੋਈ, ਨਾ ਕੋਈ ਨਹੀਂ ਆਇਆ, ਸਾਡੇ ਕੋਈ ਨਹੀਂ
ਕੋਈ ਨਹੀਂ ਆਏ ਉਹ ਵੀ? ਅੱਛਾ ਜੀ।
ਸਾਡਾ ਜੀ ਇਹ ਪਿੰਡ ਆ ਆਪਣਾ ਸਾਡਾ ਜੀ।
ਪਹੁੰਚਿਆ ਜੀ ਇੱਥੇ।
ਅੰਕਲ ਨਾਲ ਇੱਧਰ ਨੂੰ ਮੂੰਹ ਕਰਕੇ।
ਆਹ ਸਾਡੀ ਜ਼ਮੀਨਾਂ ਸਾਡੀਆਂ ਸਾਰੀ
ਹਾਂ, ਰੁੜ ਗਈਆਂ ਸਾਰੀਆਂ ਜ਼ਮੀਨਾਂ।
ਤੁਹਾਡਾ ਕਿਹੜੇ ਪਿੰਡ ਆ ਬਾਈ ਜੀ?
ਸਾਡੇ ਇੱਕੋ ਪਿੰਡ ਹੀ ਹੈ।
ਇੱਕੋ ਪਿੰਡ ਦੇ ਸਾਡੀ ਜ਼ਮੀਨ ਆ।
ਹਾਂ,
ਅੱਛਾ ਜੀ।
ਹਾਂ, ਜ਼ਮੀਨ ਹੈ।
ਦਿਖਾ ਦਿਓ ਜੀ, ਕੈਮਰਾਮੈਨ ਨੂੰ ਕਹਾਂਗੇ ਜੀ, ਸਾਰੇ ਜ਼ਮੀਨਾਂ ਵੀ ਆਲੇ ਦੁਆਲੇ ਦਿਖਾ ਦੇਣਗੇ।
ਕੋਈ ਮੁਲਾਜ਼ਮ ਨਹੀਂ।
ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਆ।
ਆ ਜ਼ਮੀਨ ਖਰਾਬ ਹੋ ਰਹੀ ਪਾਣੀ ਦੇ ਥੱਲੋਂ।
ਅੱਗੇ ਜਾ ਕੇ ਵੀ ਦੇਖਦੇ ਆ, ਥੋੜ੍ਹੇ ਹੋਰ ਅੱਗੇ ਜਾ ਕੇ ਦਿਖਾਉਂਦੇ ਆ।
ਹਾਂ,
ਨੁਕਸਾਨ ਬਾਈ ਜੀ ਕਹਿੰਦੇ ਬਹੁਤ ਹੋ ਰਿਹਾ, ਜਾਨੀ ਮਾਲੀ ਨੁਕਸਾਨ ਵੀ ਹੋ ਰਿਹਾ ਬਹੁਤ।
ਬਹੁਤ ਨੁਕਸਾਨ ਹੋ ਗਿਆ ਜੀ।
ਪਾਣੀ ਘਰਾਂ 'ਚ ਵੀ ਵੜ ਚੁੱਕਿਆ, ਘਰਾਂ 'ਚ ਵੀ ਪਾਣੀ ਵੜਿਆ ਬਾਈ ਜੀ।
ਜ਼ਮੀਨਾਂ ਜਾ ਰਹੀਆਂ ਪੰਜਾਬ
ਹਾਂਜੀ, ਘਰਾਂ ਵਿੱਚ ਵੀ ਪਾਣੀ ਪੈ ਗਿਆ।
ਕਿੰਨੇ ਕੁ ਦਿਨ ਹੋ ਗਏ ਘਰਾਂ 'ਚ ਪਾਣੀ ਆਏ ਨੂੰ?
ਸਾਰੇ ਟੱਪ
ਉੱਥੇ ਨਿਕਲ ਰਿਹਾ ਕਿ ਨਹੀਂ ਨਿਕਲ ਰਿਹਾ?
ਘਰਾਂ 'ਚ ਪਏ ਹੋ ਗਏ ਦੋ ਤਿੰਨ ਦਿਨ, ਨਿਕਲਿਆ ਨਹੀਂ ਗਾ।
ਨਿਕਲਿਆ ਨਹੀਂ, ਘਟਿਆ ਨਹੀਂ ਕੁਛ ਜੀ? ਅੱਛਾ ਜੀ,
ਹਾਂ, ਡਰ ਆ ਪਾਣੀ ਪੈਣ ਦਾ, ਪੈ ਸਕਦਾ।
ਹੋਰ ਖਤਰਾ ਜੀ।
ਹਾਂ, ਸਾਡੇ ਉੱਥੇ ਪੈ ਜਾਣਾ ਬੰਨ ਦੇ ਕੋਲ, ਉੱਥੇ ਜਮਾਂ ਹੀ ਬੰਨ ਗਿਆ।
ਉਧਰ ਪੈਂਦਾ ਆਪਣਾ ਜਗ੍ਹਾ ਜੀ ਸਾਰਾ ਘਰ, ਪਿੰਡ ਉਹ ਪੈਂਦਾ।
ਹਾਂ, ਸ਼ਾਇਦ
ਦਿਖਾ ਦਿਓ ਜੀ, ਪਿੰਡ ਕਸੈਦਪੁਰਾ ਨੇੜ ਪੈਂਦਾ ਇਹ।
ਤੇ ਆਈ ਨਹੀਂ ਝਾੜੂ ਝੂੜੂ ਵਾਲੇ, ਕੋਈ ਸਰਕਾਰ ਨਹੀਂ।
ਸੋ ਹੋਰ ਵੀ ਜਿਹੜੇ ਪਿੰਡ ਦੇ ਨੁਮਾਇੰਦੇ ਆ ਜਾਂ ਕੋਈ ਹੋਰ ਇੱਥੇ ਮਿੰਟ ਆ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖਦੇ ਆ ਕੋਈ ਹੋਰ ਬੰਦਾ ਮਿਲਦਾ ਤਾਂ, ਜਾਂ ਕੋਈ ਮਦਦ ਲਈ ਆ ਰਿਹਾ ਤਾਂ ਉਹਨਾਂ ਨਾਲ ਵੀ ਗੱਲਬਾਤ ਕਿਸੇ ਨਾਲ ਕਰਦੇ ਆ ਕੀ ਹਾਲਾਤ ਨੇ ਤੇ ਅੱਗੇ ਵਿੱਚ ਜਿਹੜਾ ਅੱਗੇ ਵਾਸਤੇ ਆ ਪਾਣੀ ਆ ਰਿਹਾ, ਘੱਟ ਵੱਧ ਕਿੱਦਾਂ ਹੋ ਰਿਹਾ, ਉਹ ਵੀ ਗੱਲਬਾਤ ਕਰਾਂਗੇ।
ਕੋਈ ਖਾਣ ਪੀਣ ਨੂੰ ਦੇ ਰਿਹਾ, ਕੋਈ ਹੋਰ ਹੁੰਦਾ ਖਾਣ ਪੀਣ ਦੀ।
ਚਲੋ ਅੱਗੇ ਚੱਲਦੇ ਆ ਜੀ। ਰੋਕ ਲਾ, ਰੋਕ ਲਾ।
ਵਾਲਾ ਪਿੰਡੇ ਵਾਲਾ
ਉਹ ਕੀ ਮਦਦ ਕਰਕੇ ਗਏ ਫਿਰ?
ਉਹ ਮਾੜੇ ਮਾਂ ਦਾ ਹੀ ਫੋਨ ਦੇ ਗਿਆ, ਖੱਟਣ ਤੇਲ ਤੋਂ ਪਿਆ ਬੰਨ ਬੰਨ ਦੇ ਜਿੱਥੇ ਮਾੜੇ ਆ।
ਆ ਯਾਰ ਬਾਈ ਦੀ ਗੱਲਬਾਤ ਹੈ।
ਹਾਂ, ਉਹ ਬਿਆਲੀ ਸਾਲ ਦੇ ਬੰਦਾ ਆਪਣੇ ਭਲਾ
ਲਿਆ ਕਰ ਲਾ, ਕਰ ਲਾ।
ਮੈਂ ਪੂਰੀ ਕਰਨਾ
ਬੰਦਾ ਪਿੱਤਾ ਆ ਅੱਜ ਕੱਲ੍ਹ ਆਹ ਪਿੰਦਾ ਭਲਾ ਸੀ ਵੇਲਾ ਸੋਤਾਂ ਦਾ ਕਾਨੂੰਨ ਜਿੱਥੇ ਮਾੜਾ ਉੱਥੇ ਬੰਨ ਤੋਂ ਪੰਜ ਹਜ਼ਾਰ ਤੋਂ
ਆ ਬਿੰਦਾ ਭਵਾਲ।
ਇੱਕ ਮਿੰਟ ਰੁਕ ਜਾ, ਕੱਟ ਲੈ,
ਦੇ ਗਿਆ।
ਹਾਂ, ਚੱਲੀ ਜਾਣ ਦੇ ਤੂੰ।
ਚੱਲਦਾ ਤੇਰਾ।
ਕੱਲ ਆਏ ਸੀ ਅਲੀ ਸਾਹਿਬ ਐਮ ਐਲ ਦੇ ਬੰਦੇ,
ਬਾਈ ਜੀ, ਕਿਹੜੇ ਸਰਕਾਰੀ ਨੁਮਾਇੰਦੇ ਕਿਹੜੇ ਆਏ ਸੀ ਇੱਥੇ?
ਆਪਣੇ ਐਮ ਐਲ ਸਾਹਿਬ ਦੇ ਮਨਪ੍ਰੀਤ ਅਲੀ ਸਾਹਿਬ ਦੇ ਆਏ ਸਨ ਬੰਦੇ।
ਜਾਲੀ ਸਾਹਿਬ ਆਏ ਸੀ।
ਨਹੀਂ ਨਹੀਂ, ਪਿੰਦਾ ਭਲਾ
ਉਹਨਾਂ ਨਾਲ ਕੰਮ ਕਰਦੇ ਆ।
ਅੱਛਾ ਜੀ, ਉਹ ਕੀ ਆਪਣੀ ਮਦਦ ਕਰਕੇ ਗਿਆ, ਕੀ ਕਹਿ ਕੇ ਗਿਆ ਹੋਰ ਤੁਹਾਨੂੰ?
ਹਾਂ, ਮੈਂ ਤਾਂ ਕਹਿ ਏਰੀਆ ਦੇ ਕੇ ਆਂਦਾ ਜੇ ਫਲੱਡ ਮਾਰਾ ਆਪਣਾ ਬੰਨ ਮਾਰਿਆ ਤੇ ਥੋੜੇ ਬਾਅਦ ਤੇਲ ਦਾ ਚੱਲ ਦੇ ਗਿਆ, ਚੱਲ ਵੀ ਤਰਪਾਲ ਦੇ ਗਿਆ।
ਅੱਛਾ ਜੀ, ਠੀਕ ਹੈ, ਮਦਦ ਕੀ ਕਰਕੇ ਗਏ ਤੁਹਾਨੂੰ?
ਮੈਂ ਤੇ ਜੇ ਤੱਕ ਮੈਂ ਤਾਂ ਹੱਥ ਕੋਲ ਦਿੱਤੀ, ਪਰ ਬੰਨ ਵਾਸਤੇ ਏਰੀਆ ਵਾਸਤੇ ਗਿਆ, ਮਿੱਟੀ ਪਾਉਣ ਵਾਸਤੇ
ਥੱਲੇ ਕਰ ਪਏ।
ਅੱਛਾ ਜੀ,
ਤੇਲ।
ਤੇ ਹੋਰ ਅੱਗੇ ਵਾਸਤੇ ਕੀ ਹੈਲਪ ਨੂੰ ਕਹਿ ਰਹੇ ਆ ਉਹ?
ਕੋਈ ਨਹੀਂ ਆਂਦਾ ਕੋਈ, ਜਿੱਥੇ ਮਾੜਾ ਹੋਵੇ ਕੋਈ ਸਹੂਲਤ ਦੱਸਿਆ ਜੇ ਵੀ ਅਸੀਂ ਤੁਹਾਡੀ ਮਦਦ ਕਰਾਂਗੇ, ਜਿੱਥੇ ਬੰਨ ਮਨ ਟੁੱਟਣ ਦਾ ਖਤਰਾ ਆਇਆ।
ਅੱਛਾ ਜੀ, ਤੇ ਹੋਰ ਕੋਈ ਜਿਹੜੇ ਆਮ ਬੰਦੇ ਆ, ਕੋਈ ਮਦਦ ਵਾਲੇ ਜਿਹੜੇ ਆ ਖਾਲਸਾ ਏਡ ਵਾਲੇ, ਕੋਈ ਹੋਰ ਆ, ਉਹ ਨਹੀਂ ਆਇਆ ਕੋਈ?
ਆਹ
ਅੱਛਾ ਜੀ,
ਉਹ ਮੈਡਮ ਆਈ ਸੀ।
ਪਾਣੀ ਅੰਕਲ ਹੋਰ ਵਧਿਆ ਕੱਲ ਨਾਲੋਂ ਅੱਜ?
ਪਾਣੀ ਕੱਲ ਪਹਿਲਾਂ ਅੱਜ ਫਿਰ ਪਤਾ ਰਾਤ ਦਾ ਛੱਡਿਆ ਪਾਣੀ ਕੱਲ
ਜੀ ਹੋਰ ਆਉਂਦੇ ਸਾਰਾ ਬਾਈ ਜੀ।
ਆਹ ਅੱਜ ਆ ਜਾਣਾ। ਕੱਲ ਰਾਤ ਦਾ ਐਸਡੀਐਮ ਗੱਲ ਹੋਈ ਸੀ ਬੰਦਾ ਵੀ ਪਾਣੀ ਆ ਰਿਹਾ, ਰਾਤ ਦਾ ਛੱਡਿਆ ਕੱਲ।
ਅੱਛਾ ਜੀ, ਅੱਛਾ ਜੀ, ਇਹ ਤੁਹਾਨੂੰ ਉਹ ਦੱਸ ਕੇ ਜਾਂਦੇ ਆ, ਚੇਤਾਵਨੀ ਦਿੰਦੇ ਜਾਂ ਕਿੱਦਾਂ ਅਨਾਉਂਸਮੈਂਟਾਂ ਕਰਾਉਂਦੇ?
ਸਾਡੇ ਬੰਦੇ ਸਿੱਧੇ ਸੰਪਰਕ ਚੱਲਦਾ ਨਾ ਐਸਡੀਐਮ ਨਾਲ, ਕਈ ਵਾਰ ਚੱਲਦੇ ਆ ਬੰਦੇ ਸਾਡੇ,
ਅੱਛਾ ਜੀ, ਫਿਰ ਉਹ ਸਪੀਕਰ 'ਚ ਅਨਾਉਂਸਮੈਂਟ ਕਰਦੇ ਆ?
ਪਤਾ ਲੱਗਦਾ ਸਾਰਾ, ਫਿਰ ਪਤਾ ਲੱਗ ਜਾਂਦਾ, ਨੈਟ ਤੇ ਆ ਜਾਂਦੀ ਸਾਰੀ ਗੱਲਾਂ।
ਅੱਛਾ ਜੀ, ਠੀਕ ਹੈ ਜੀ।
ਆ ਤਾਂ ਜਾਣ ਪਤਾ ਰਹੀ ਨਹੀਂ ਆ, ਨੈਟ ਤੇ ਸਾਰੀ ਗੱਲ ਆ ਰਹੀ।
ਜੀ।
ਨਾ ਤੋਂ ਤਾਂ
ਆਹ ਦੇਖ ਲਓ ਜੀ, ਪਾਣੀ ਦਾ ਵਹਾਅ ਜਿਹੜਾ ਸਿੱਧਵਾਂ ਬੇਟ ਦੇ ਸਤਲੁਜ ਦਰਿਆ ਤੇ ਪਹੁੰਚੇ ਹੋਏ ਹਾਂ ਅਸੀਂ। ਕਿੰਨਾ ਤੇਜ਼ ਪਾਣੀ ਆ ਰਿਹਾ ਦੇਖ ਲਓ। ਆਲੇ ਦੁਆਲੇ ਸਾਰੇ ਇਹ ਪਾਪੂਲਰ ਖੜੇ ਆ। ਬਾਈ ਕਹਿੰਦਾ ਸਾਡੇ ਸਾਰੇ ਪਾਪੂਲਰ ਜਿਹੜੇ ਡੁੱਬ ਗਏ, ਕੋਈ ਡਿੱਗ ਕੇ ਖਿੱਚ ਕੇ ਲੈ ਗਿਆ ਪਾਣੀ ਛੱਡ ਕੇ, ਘਰ ਭੰਨ ਦਿੱਤੇ ਆ। ਬਹੁਤ ਬੁਰਾ ਹਾਲ ਆ।
ਝਾੜੂ ਵਾਲੇ ਤੇ ਆਈ ਨਹੀਂ, ਕੋਈ ਸਹੂਲਤ ਹੀ ਮਿਲ ਰਹੀ।
ਹਾਂਜੀ,
ਸਰਕਾਰ ਵਾਲੀ ਤਾਂ ਆਈ ਨਹੀਂ, ਕੋਈ ਸਹੂਲਤ ਨਹੀਂ ਮਿਲ ਰਹੀ।
ਆਮ ਆਦਮੀ ਦਾ ਬੰਦਾ ਕੋਈ ਨਹੀਂ ਆਇਆ ਜੀ, ਜਿਹੜੀ ਮੌਜੂਦਾ ਸਰਕਾਰ ਆ।
ਨਾ ਨਾ ਨਾ, ਮੈਡਮ ਆਈ ਸੀ ਇੱਕ ਦਿਨ ਪਰਸੋਂ ਚੌਥੇ, ਚਾਰ ਪੰਜ ਦਿਨ ਹੋ ਗਿਆ।
ਉਹ ਕਿਹੜੀ ਪਾਰਟੀ ਦੀ ਸੀ?
ਮੈਂ ਝਾੜੂ ਵਾਲਿਆਂ ਦੀ, ਮੈਂ ਸਰਕਾਰੀ ਮੁਲਾਜ਼ਮ ਹਾਂ, ਤਹਿਸੀਲਦਾਰ ਤਹਿਸੀਲਦਾਰ ਮੈਡਮ ਹਾਂ।
ਅੱਛਾ ਜੀ, ਹਾਂਜੀ।
ਆਦਾ ਸਬ ਸੈਂਟਰ ਸਬਸਿਡੀ ਲੈ ਕੇ ਮਾੜਾ ਮਾੜਾ ਦੇ ਕੇ ਕਮਰੇ ਕੁਮਰੇ ਆਂਦੇ ਉਹ ਬਸ ਇਦਾਂ ਹੀ ਆ, ਕਹਿ ਕੂ ਕੇ ਚਲੇ ਗਏ ਥੋੜਾ।
ਉਹ ਕੀ ਕਹਿ ਗਏ ਫਿਰ? ਤੇ ਹੈਲਪ ਕੋਈ ਨਹੀਂ ਕੀਤੀ, ਕਹਿ ਕੇ ਚਲੇ ਗਏ?
ਨਾ ਨਾ, ਚਾਲੀ ਤਰਪਾਲਾਂ ਭੇਜੀਆਂ ਹਨ ਪਹਿਲੇ ਤੋਂ, ਅੱਧੀਆਂ ਬੰਦ ਸਾਰੀ ਛੱਤਾਂ ਚੋਰੀ, ਸਾਢੇ ਸੱਤਰ ਤੱਕ ਘਰ।
ਤਰਪਾਲਾਂ ਦੇ ਕੇ ਗਏ।
ਆਹੋ, ਚਾਲੀ ਕੁ ਤਰਪਾਲ ਦੇ ਗਏ।
ਠੀਕ ਹੈ ਜੀ। ਯਾਨੀ ਮਦਦ ਕੋਈ ਨਾ ਕੋਈ ਤਾਂ ਮਿਲ ਰਹੀ ਹੈ ਥੋੜ੍ਹੀ ਬਹੁਤੀ ਤਾਂ, ਪਰ ਪੂਰੀ ਮਦਦ ਨਹੀਂ ਮਿਲ ਰਹੀ।
ਆਹੋ, ਥੋੜੀ ਤਾਂ ਮਿਲਣੀ। ਸਾਡਾ ਤਾਂ ਨੁਕਸਾਨ ਕੀ ਆ, ਦਸ ਨੌ ਲੱਖ ਦਾ ਨੁਕਸਾਨ ਹੋ ਗਿਆ। ਆ ਪੂਰੇ ਚਲੇ ਗਿਆ ਕੱਲ ਕਿੱਲਾ ਪਰਸੋਂ ਇਹਦਾ ਨੁਕਸਾਨ ਦਸ ਲੱਖ ਦਾ।
ਅੱਛਾ ਜੀ, ਅੱਛਾ ਜੀ। ਦੇਖੋ ਜਿੱਥੇ ਤੱਕ ਨਜ਼ਰ ਜਾਂਦੀ ਆ, ਪਾਣੀ ਪਾਣੀ ਆ ਰਿਹਾ, ਸਾਰੇ ਬੁਰਾ ਹਾਲ ਆ ਬਹੁਤ ਜ਼ਿਆਦਾ।
ਆ
ਪਾਣੀ ਪਾਣੀ ਮੇਰਾ।
ਪਾਣੀ ਅਜੇ ਪਾਣੀ
ਸਰਕਾਰਾਂ ਨੂੰ ਸਾਰ ਲੈਣੀ ਚਾਹੀਦੀ ਹੈ ਵੈਸੇ, ਇਹ ਬਹੁਤ ਗਲਤ ਗੱਲ ਆ ਇਹ। ਪਰ ਇਹ ਦੇਖਣ ਨੂੰ ਆਇਆ ਕਿ ਪੰਜਾਬ ਦੀ ਮਦਦ ਆ ਜਿਹੜਾ ਇਹ ਪੰਜਾਬ ਹੀ ਕਰ ਰਿਹਾ,
ਹਾਂਜੀ।
ਆ ਪੰਜਾਬ ਹੀ ਕਰ ਰਿਹਾ, ਸਰਕਾਰ ਤਾਂ ਨਹੀਂ ਕਰ ਰਹੀ।
ਹੋਰ ਕੋਈ ਬਾਹਰੋਂ ਲੋਕ ਨਹੀਂ ਆ ਰਹੇ, ਸਰਕਾਰਾਂ ਵੀ ਘੱਟ ਆ ਰਹੀਆਂ।
ਜਿੰਨੇ ਜਿੰਨੇ ਵੱਡੇ ਵੱਡੇ ਫਰਮ ਵਾਲੇ ਆ ਨਾ, ਗਲ- ਕਲਾਕਾਰ ਵਗੈਰਾ, ਸਾਰੇ ਪੈਸੇ ਭੇਜ ਰਹੇ ਆ, ਆ ਪੈਸੇ ਕਰ ਰਹੇ, ਬਹੁਤ ਹੈਲਪ ਕਰ ਰਹੇ ਆ।
ਹਾਂਜੀ, ਉਹ ਵੀ ਕਰ ਰਹੇ ਆ ਵੈਸੇ, ਕੱਲ੍ਹ ਵੀ ਦੇਖਿਆ। ਹਾਂਜੀ, ਉਹ ਵੀ ਬਹੁਤ ਕਰ ਰਹੇ ਹਨਾ।
ਹਾਂ, ਕਲਾਕਾਰ ਜ਼ਿਆਦਾ ਮਦਦ ਕਰ ਰਹੇ ਆ।
ਹਾਂ, ਕਿਉਂ ਦਲਜੀਤ ਸਾਹਿਬ ਨੇ ਦੇਖਿਆ ਵੀ ਦਸ ਪਿੰਡ ਸਾਂਭੇ ਆ।
ਹੂੰ
ਵਧੀਆ ਗੱਲ ਆ, ਚੰਗੀ ਗੱਲ ਆ ਜੀ।
ਇਹ ਤਾਂ ਜੀ ਅਜੇ ਤਾਂ ਆਪਣਾ ਥੋੜਾ ਆ ਨੁਕਸਾਨ ਘੱਟ ਆ। ਬਿਆਸ ਚਲੇ ਜੋ ਕਿੱਥੇ ਬਹੁਤ ਤਬਾਹੀ ਫੇਰੀ, ਬਿਆਸ ਨੇ ਬਹੁਤ ਤਬਾਹੀ ਫੇਰੀ।
ਉਧਰ ਬਹੁਤ ਜ਼ਿਆਦਾ ਜੀ। ਦੇਖਦੇ ਹਾਂ ਬਾਈ ਜੀ ਵੀਡੀਓ ਅਸੀਂ ਵੀ ਦੇਖਦੇ ਹਾਂ ਰੋਜ਼, ਪਰ ਰੋਣਾ ਆਉਂਦਾ ਬਹੁਤ, ਹਾਲਾਤ ਜਿਹੜੇ ਮਾੜੇ ਆ
ਹਾਂ,
ਅਰੇ ਇਹ ਨੁਕਸਾਨ ਸਤਲੁਜ ਦਾ ਥੋੜ੍ਹਾ ਨੁਕਸਾਨ ਘੱਟ ਆ, ਲੋਹੀਆਂ ਤੋਂ ਉੱਧਰ ਤੇ ਨੁਕਸਾਨ ਹੋਊਗਾ ਉਸ ਇਲਾਕੇ 'ਚ, ਉਹਦੇ ਜ਼ਿਆਦਾ ਖਤਰੇ ਬੰਨ ਦੇ ਬਹੁਤ ਲੋਕ ਵਾਪਸ ਮਨਗੜ੍ਹ ਚਲਿਆ ਗਿਆ।
ਵੈਸੇ। ਅੱਛਾ ਜੀ, ਉਧਰ ਜ਼ਿਆਦਾ ਜੀ।
ਸਾਡਾ ਥੋੜ੍ਹਾ ਜਿਹਾ ਬਚਾਅ ਤੋਂ ਬੰਨ ਡਬਲ ਬੰਨ ਹੈ ਥੋੜ੍ਹਾ ਜਿਹਾ, ਹਾਂ ਥੋੜ੍ਹਾ ਬਚਾਅ।
ਇਸ ਕਰਕੇ ਆਪਣਾ ਬਚਿਆ ਨਹੀਂ ਤਾਂ ਆਪਣੇ ਗਿਆ ਸੀ ਕੰਮ।
ਇਹ ਦੇਖਦੇ ਹਾਂ ਹੋਰ ਥੋੜ੍ਹਾ।
ਮੇਰਾ ਪਿੰਡ ਵੀਰੇ ਸੋਢੀ ਵਾਲਾ ਜੀ, ਸਰਬਜੀਤ ਸਿੰਘ, ਸੌ ਨੌ ਮੰਗੀ ਜੀ।
ਕੀ ਨਾਮ ਆਪਣਾ? ਇਹ ਪਾਣੀ ਜਿਹੜਾ ਆ ਰਿਹਾ ਇਹ ਇਹ ਇੱਧਰ ਕਿੱਥੇ ਨੂੰ ਜਾ ਰਿਹਾ ਅੱਗੇ?
ਹਾਂਜੀ ਹਾਂਜੀ। ਇਹ ਵੀਰੇ ਗਾਂਹ ਇੱਧਰ ਹਰੀਕੇ ਪੱਤਣ ਨੂੰ।
ਅੱਛਾ ਜੀ, ਇਹਦਾ ਕਿਵੇਂ ਆ ਨੁਕਸਾਨ ਤੁਹਾਨੂੰ ਕਿਵੇਂ ਆ?
ਹਾਂਜੀ। ਨਹੀਂ, ਹਲਦੀ ਘੜੀ ਤਾਂ ਵੀਰੇ ਹੈਗਾ ਵੀ ਆ ਤੇ ਨਹੀਂ ਵੀ, ਜੇ ਹੋਰ ਪਾਣੀ ਛੱਡਣਗੇ ਫਿਰ ਨੁਕਸਾਨ ਹੈ
ਅੱਛਾ ਜੀ, ਇਹ ਜਿਹੜਾ ਤਿੰਨ ਚਾਰ ਦਿਨ ਤੋਂ ਆ ਰਿਹਾ ਪਾਣੀ ਹੜ੍ਹ ਦਾ, ਇਹਦਾ ਅੱਗੇ ਨਾਲੋਂ ਫਰਕ ਕਿੱਦਾਂ ਪਿਆ ਹੁਣ ਕੁਛ ਲੱਗਦਾ?
ਵੀਰੇ। ਅੱਜ ਥੋੜਾ ਜਿਹਾ ਫਰਕ ਲੱਗਾ ਵੀ ਘਟਿਆ ਪਾਣੀ।
ਅੱਛਾ ਜੀ,
ਵੈਸੇ ਹੁਣ ਜੇ ਜਿਵੇਂ ਬਾਰਿਸ਼ਾਂ ਦੇ ਹਿਸਾਬ ਨਾਲ ਚੱਲ ਰਿਹਾ, ਹਿਸਾਬ ਨਾਲ ਤਾਂ ਮੁਸ਼ਕਲ ਜਿਹਾ ਹੀ ਲੱਗਦਾ ਕਿ ਨੁਕਸਾਨ ਹੋਣ ਦਾ ਵੀ ਖਤਰਾ ਹੈਗਾ।
ਬਾਰਿਸ਼ ਦੇ ਸਾਰ ਤਾਂ ਹਜੇ ਦੱਸ ਰਿਹਾ ਹੋਰ ਵੀ।
ਹਾਂ, ਬਾਰਿਸ਼ਾਂ ਦੇ ਹਿਸਾਬ ਨਾਲ ਹੈਗਾ ਵੀਰੇ, ਹੈਗਾ ਬਿਲਕੁਲ
ਅਸੀਂ ਪਿੱਛੇ ਜੇ ਗੱਲਬਾਤ ਕੀਤੀ ਹੈ ਬਾਈ ਉਹਨਾਂ ਨੇ ਇੱਕ ਨਾ, ਉਹ ਕਹਿੰਦੇ ਵੀ ਹੋਰ ਪਾਣੀ ਆਉਣ ਦੇ ਸਾਰ ਆ,
ਬਿਲਕੁਲ ਹੈਗਾ ਜੀ। ਕਹਿੰਦੇ ਸੱਠ ਪਤਾ ਨਹੀਂ ਕਿੰਨੇ ਲੀਟਰ ਪਾਣੀ ਛੱਡਿਆ, ਸੱਠ ਹਜ਼ਾਰ ਪਾਣੀ ਹੋਰ ਛੱਡਿਆ ਛੱਡਿਆ ਛੱਡਤਾ ਜੀ ਕਹਿੰਦੇ ਸ਼ਾਮ ਤੱਕ।
ਕਿਊਬਿਕ ਛੱਡਣਾ ਹੋਰ। ਅੱਛਾ ਜੀ,
ਬਾਕੀ ਵੀਰੇ ਕੁਦਰਤ ਤੇ ਆ, ਸਭ ਤੋਂ ਵੱਡੀ ਗੱਲ ਕੁਦਰਤ ਤੇ ਨਿਰਭਰ ਆ
ਤੁਹਾਡੇ ਜਿਹੜੇ ਏਰੀਆ ਇੱਧਰ ਪਿੰਡਾਂ ਦੇ ਹਾਲਾਤ ਕਿੱਦਾਂ ਦੇ ਆ ਵੀਰੇ?
ਵੀਰੇ। ਹਾਲਾਤ ਇੱਧਰ ਠੀਕ ਆ ਹਜੇ, ਐਵੇਂ ਕਹਿ ਦਈਏ ਉੱਧਰ ਨਾਲੋਂ ਬਹੁਤ ਚੰਗੇ ਆ। ਜਿਹੜੇ ਉੱਧਰ ਬਹੁਤ ਜ਼ਿਆਦਾ ਪਰੇਸ਼ਾਨ ਆ ਉਹਨਾਂ ਦਾ ਨਹੀਂ, ਹਾਲੇ ਹਾਲੇ ਇੱਧਰ ਨਹੀਂ ਹੈਗਾ ਵੀਰੇ, ਜਮੇ ਹੀ ਹੈ ਜੀ ਗੱਲ।
ਅਸੀਂ ਘਰਾਂ ਦਾ ਤੇ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਤੋਂ ਬਚਾ ਬਚਾ ਜੀ।
ਬਚਾ ਜੀ ਬਚਾ।
ਚਲੋ ਵਧੀਆ ਗੱਲ ਆ ਜੀ, ਪਰਮਾਤਮਾ ਦੇ ਸੁੱਖ ਚਾਹੀਦੀ ਆ।
Okay okay brother, thank you.
Thank you. ਜੱਗੀ ਜੋਗੀ ਤਾਂ ਨਹੀਂ ਹੁੰਦਾ।
ਆਹ ਦੇਖ ਲਓ ਜੀ, ਦਰਖਤ ਦੇ ਕਿਵੇਂ ਖਿੱਚੇ ਪਏ ਦਰਖਤ, ਜੜ੍ਹਾਂ ਤੋਂ ਨਾਲ ਹੀ ਖਿੱਚੇ ਪਏ ਸਾਰੇ। ਪਾਪੂਲਰ ਆ, ਕੋਈ ਕੁਛ ਆ, ਕਿਹੜਾ ਵੀ ਦਰਖਤ ਆ ਗਿਆ ਵਿੱਚ ਖਿੱਚੀ ਆਉਂਦਾ। ਇੰਨੀ ਜ਼ਿਆਦਾ ਪਾਣੀ ਦੀ ਵਿਚਾਲਾ ਵਾ, ਉੱਥੇ ਥੋੜ੍ਹੀ ਘੱਟ ਆ, ਉੱਚਾ ਉਹ। ਸਾਈਡਾਂ ਤੋਂ ਦਰਿਆ ਦੇ ਮਤਲਬ ਦੋ ਪਾਰਟ ਜਿਹੇ ਬਣੇ ਹੋਏ ਆ, ਦੋਨਾਂ ਸਾਈਡਾਂ ਤੇ ਆਉਂਦਾ ਬਹੁਤ ਤੇਜ਼ ਆ, ਇਹ ਬਹੁਤ ਜ਼ਿਆਦਾ ਸਪੀਡ ਤੇਜ਼ ਆ। ਤਾਂ ਦਰਖਤ ਖਿੱਚ ਕੇ ਲਿਆਂਦੇ ਆ ਪਾਣੀ ਦੀ ਸਪੀਡ ਨਾਲ ਹੀ। ਬਹੁਤ ਜਿੱਥੋਂ ਵੀ ਦੇਖੋਗੇ ਪਾਣੀ ਪਾਣੀ ਨਜ਼ਰ ਆ ਰਿਹਾ ਸਾਰੇ। ਦਰਖਤ ਜਿਹੜੇ ਆ ਖਰਾਬ ਹੀ ਆ, ਪਰ ਇੱਥੇ ਇਸ ਪਾਸੇ ਨੂੰ ਸਿੱਧਵਾਂ ਬੇਟ ਦੇ ਏਰੀਆ ਦੇ ਨੇੜੇ ਜਾਣੀ ਜਾਨੀ ਮਾਲੀ ਨੁਕਸਾਨ ਜਿਹੜਾ ਘੱਟ ਹੋ ਰਿਹਾ, ਇੱਥੇ ਵੀ ਕੋਈ ਜ਼ਿਆਦਾ ਨਹੀਂ ਹੈਗਾ। ਉਹ ਰਿਹਾਇਸ਼ੀ ਇਲਾਕੇ ਜਿਹੜੇ ਦਰਿਆ ਦੇ ਵਿੱਚ ਘੱਟ ਨੇ, ਹਰੀਕੇ ਪੱਤਣ ਨਹੀਂ, ਹੋਰ ਕਈ ਜਗ੍ਹਾ ਵੱਧ ਵਾ। ਉੱਧਰ ਵੀ ਮਾਰਾਂਗੇ ਕਿਤੇ ਨਾ ਗੇੜਾ, ਦੇਖਾਂਗੇ। ਆਹ ਦੇਖੋ ਪਾਣੀ ਦਾ ਵਹਾਅ ਕਿੰਨਾ ਤੇਜ਼, ਬਹੁਤ ਜ਼ਿਆਦਾ ਸਪੀਡ ਤੇ ਆ ਪਾਣੀ।